एक इंसीडेंट है इक्की मई पुलिस सवेरे करीब ढाई बजे इंफॉरमे मिली कि मोकमपुरे का एरिया राजेश नगर इत एक बई साल की कुड़ी जिसका नाम निशा है वह मर्डर हो गया इसे मौके पर जब एस एच ओ साहब और ए सी पी ईस्ट पहुंचे तो उन्होंने देखा कि निशा का मर्डर होया हो तफतीश तो पता चलिया कि जेडे निशा के फादर हैं और उन्होंने ब्रदर है एक घर च रें ताए का मुंडा ਦੀ ਦਾ ਨਾਮ ਸੰਜੀਵਪੁਰ ਸੰਜੂ ਹੈ। ਔਰ ਨਿਸ਼ਾ ਦੋਨੋਂ BCA ਪਰਸੂ ਕਰ ਰਹੇ ਸੀ ਵਕਵਾ ਕਾਲਜੇਸ ਵਿੱਚ ਔਰ ਰਾਤ ਨੂੰ ਇਕੱਠੇ ਪੜ੍ਹ ਰਹੇ ਸੀ। ਰਾਤ ਨੂੰ ਕਰੀਬ 12:30 ਤੋਂ ਬਾਅਦ ਨਿਸ਼ਾ ਦੀ ਮਦਰ ਨੇ ਆਵਾਜ਼ ਸੁਣੀਆ ਤੋਂ ਉઠੇ ਤੋਂ ਉਹਨਾਂ ਨੇ ਦੇਖਿਆ ਕਿ ਨਿਸ਼ਾ ਪਈ ਹੋਈ ਹੈ ਔਰ ਸੰਜੂ ਉਹਨੂੰ ਅਟੈਕ ਕਰ ਰਿਹਾ ਹੈ। ਤਫ਼ਤੀਸ਼ ਦੇ ਦੌਰਾਨ ਪਤਾ ਚੱਲਿਆ ਕਿ ਸੰਜੂ ਇੱਕ ਆਨਲਾਈਨ ਬੈਟਿੰਗ ਦਾ ਐਡਿਕਟ ਸੀ। ਕਰੀਬ 6 ਮਹੀਨੇ ਪਹਿਲਾਂ ਵੀ ਉਹਨੇ 5-6 ਲੱਖ ਰੁਪਏ ਗਵਾਤੇ ਸੀ ਔਰ ਹੁਣ ਵੀ ਜਿਹੜਾ ਉਹਦਾ ਟੂ-ਵੀਲਰ ਐ ਉਹਦਾ ਫੋਨ ਐ ਉਹਨੇ ਵੇਚ ਦਿੱਤਾ ਸੀ ਜਦੋਂ ਅੱਜ ਕੱਲ ਰਾਤ ਨੂੰ ਪੜ ਕੇ ਹਟੇ ਤੇ ਸੰਜੂ ਦੁਬਾਰਾ ਕਮਰੇ ਵਿੱਚ ਗਿਆ ਕਲਮਾਰੀ ਚੋਂ ਪੈਸੇ ਕੱਢਣ ਦੀ ਨੀਅਤ ਨਾਲ ਨਿਸ਼ਾ ਨੇ ਉਹਨੇ ਰੋਕਣ ਨਿਸ਼ਾ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਸਤੇ ਅਟੈਕ ਕੀਤਾ ਚਾਕੂ ਨਾਲ ਜਿਹੜਾ ਘਰ ਹੀ ਤੇ ਸੀ ਇਸ ਵਿੱਚ ਨਿਸ਼ਾ ਦੀ ਡੈਥ ਹੋ ਗਈ ਸੰਜੂ ਫੜਿਆ ਗਿਆ ਤੇ ਇਹਦੇ ਵਿੱਚ ਜਿਹੜੇ ਵੀ ਐਵੀਡੈਂਸ ਹੈ ਉਹ ਸਭ ਦਾ ਪੁਲਿਸ ਵਿੱਚ ਲੈ ਕੇ